ਦੋਸਤੋ ਇਹ ਬਲਦ ਲੁਧਿਆਣੇ ਦੀ ਗਊਸ਼ਾਲਾ ਵਿੱਚ ਹੈ ਹਜੇ ਵੀ ਇਹ ਬਲਦ ਹੈਗਾ ਦੋਸਤੋ ਤਾਂ ਦੋਸਤੋ ਇਹ ਜਿੰਨਾ ਖਾਂਦਾ ਨਾ ਉਹਦੋਂ 3 ਗਣਾ ਕੰਮ ਕਰਦਾ ਦੋਸਤੋ ਇਹ ਐਡਾ ਸਿਆਣਾ ਇਹਨੂੰ ਕਦੀ ਰੱਸਾ ਪਾ ਕੇ ਇੱਥੇ ਬੰਨਿਆ ਨਹੀਂ ਜਾਂਦਾ ਇਹ ਆਪਦੀ ਮਰਜ਼ੀ ਨਾਲ ਜਿੱਧਰ ਮਰਜ਼ੀ ਆ ਜਾ ਸਕਦਾ ਦੋਸਤੋ ਇਹਨੇ ਵੇਖ ਲਓ ਵੀ ਡੇਲੀ ਹਰ ਰੋਜ਼ ਇਹਦਾ ਰੁਟੀਨ ਆ ਜੀ ਇਹਨੇ ਆਪਣੇ ਆਪ ਗੱਡੀ 'ਚ ਝੁਪਣਾ ਤੇ ਜਿੱਥੇ-ਜਿੱਥੇ ਨੇ ਜਾਣਾ ਉਥੋ-ਉਥੋ ਇਹਨੇ ਚਾਰਾ ਵੀ ਲਿਆ ਕੇ ਦੇਣਾ ਖਾਲੀ ਬੋਰੀਆਂ ਲਿਆ ਕੇ ਦੇਣੀਆਂ ਕੁੱਤਰਿਆਂ ਚਾਰਾ ਲਿਆ ਕੇ ਦੇਣਾ ਇਹਨੂੰ ਆਪਦੀਆਂ ਡਿਊਟੀਆਂ ਦਾ ਦੋਸਤੋ ਪਤਾ ਰੱਜ ਕੇ ਖਾਂਦਾ ਕਿਉਂਕਿ ਇਹਨਾਂ ਬਲਦਾਂ ਦੇ ਸਿਰ ਤੇ ਆਪਣੇ ਪੰਜਾਬ ਦੇ ਵਿੱਚ ਹਰੀ ਕ੍ਰਾਂਤੀ ਆਈ ਸੀ ਇਹਨਾਂ ਬਲਦਾਂ ਦੇ ਸਿਰ ਤੇ ਤੇ ਦੋਸਤੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਜੇ ਕਿਉਂਕਿ ਅੱਜ ਦੀ ਡੇਟ ਵਿੱਚ ਜਿਹੜੇ ਕਿ ਜਾਨਵਰ ਤਾਂ ਖਤਮ ਹੀ ਹੋ ਗਏ ਨੇ ਬਲਦ ਤਾਂ ਖਤਮ ਹੀ ਹੋ ਗਏ ਨੇ ਲੋਕਾਂ ਨੇ ਮੋਟਰਸਾਈਕਲ ਵਾਲੀਆਂ ਰੇੜੀਆਂ ਚੱਕ ਲੀਆਂ ਨੇ ਤੇ ਮੈਨੂੰ ਲੱਗਦਾ ਵੀ ਕਿਤੇ ਦਾ ਤથા ਘਰਾਂ ਦੇ ਵਿੱਚੋਂ ਤੁਹਾਨੂੰ ਮੇਰਾ ਤਾਂ ਗਹਿਰਵੇਂ ਘਰ 'ਚ ਅੱਜ ਦੀ ਡੇਟ ਵਿੱਚ ਬਲਦ ਦਿਖਾਈ ਦੇਵੇਗਾ। ਤਾਂ ਦੋਸਤੋ ਆਉਣ ਵਾਲਾ ਸਮਾਂ ਬਲਦਾਂ ਵਾਸਤੇ ਤਾਂ ਖਤਮ ਹੀ ਆ ਤੇ ਇਹ ਬਲਦ ਦੀ ਤੁਸੀਂ ਦੇਖੋ ਸਿਆਣਪ ਆ ਦੇਖੋ ਜੀ ਰੇੜੀ 'ਤੇ ਝੁੱਪ ਗਿਆ ਤੇ ਹੁਣ ਆਪਦੇ ਕੰਮਕਾਰ ਤੁਰ ਪਿਆ ਤੇ ਬਾਕੀ ਇਹਨੂੰ ਪਤਾ ਹੈ ਵੀ ਗੇਟ ਕਿੰਨੇ ਫੁੱਟ ਚੌੜਾ ਤੇ ਮੈਂ ਕਿੰਨੇ ਫੁੱਟ 'ਚੋਂ ਟੱਪਣਾ ਠੀਕ ਹੈ ਕਿ ਨਹੀਂ ਅੱਗੇ ਮੈਂ ਤੁਹਾਨੂੰ ਗੱਡੀ ਮੋੜਦਿਆਂ ਨੂੰ ਵੀ ਵਿਖਾਉਂਗਾ ਦੇਖੋ ਜੀ ਆਪਣੇ ਆਪ ਹੀ ਇਹ ਚਾਰਾ ਲੈ ਆਇਆ ਕੋਈ ਡਰਾਈਵਰ ਨਹੀਂ ਇਹਦੇ ਨਾਲ ਆਪਣੇ ਆਪ ਹੀ ਚਾਰਾ ਲਿਆ ਕੇ ਨੇ ਉੱਥੇ ਜਾ ਕੇ ਸਟੈਂਡ ਤੇ ਲਾ ਦੇਣਾ ਵੀ ਲਾਉ ਵੀ ਸੱਜਣੋ ਚਾਰਾ ਆ ਗਿਆ ਤੇ ਤੁਸੀਂ ਲਾ ਲਓ ਇਹਨੂੰ ਆਹ ਦੇਖੋ ਜੀ ਇੱਥੇ ਉਹਨਾਂ ਚਿਰੇ ਨੇ ਖੜੇ ਰਹਿਣਾ ਜਿੰਨਾ ਚਿਰ ਚਾਰਾ ਲੈਂਦਾ ਨਹੀਂ ਆਪਣੇ ਆਪ ਦੇਖੋ ਤੁਸੀਂ ਤੇ ਇੱਥੇ ਇਹਨੇ ਚਾਰਾ ਲਵਾ ਕੇ ਉਸ ਤੋਂ ਬਾਅਦ ਹੋਰ ਵੀ ਬਹੁਤ ਸਾਰੇ ਕੰਮ ਕਰਨੇ ਆ ਖਾਲੀ ਬੋਰੀਆਂ ਛੱਡ ਕੇ ਆਉਣੀਆਂ ਨੇ ਹੁਣ ਇੱਥੋਂ ਤੁਹਾਨੂੰ ਮੁੜ ਕੇ ਵਿਖਾਵੇਗਾ ਦੋਸਤੋ ਤੁਸੀਂ ਦੇਖਿਆ ਜੇ ਵੀ ਇਹਨੂੰ ਪੂਰਾ ਪ੍ਰੋਪਰ ਪਤਾ ਵੀ ਐਮ ਮਾੜੀ ਜੀ ਜਗ੍ਹਾ 'ਚੋਂ ਗੱਡੀ ਨੂੰ ਕਿਵੇਂ ਮੋੜਨਾ ਦੇਖੋ ਤੁਸੀਂ ਹੁਣ ਇਹ ਗੱਡੀ ਮੁੜੇਗੀ ਇੱਥੋਂ ਤੇ ਤੁਸੀਂ ਹੈਰਾਨ ਰਹਿ ਜਾਓਗੇ ਦੇਖੋ ਬਿਲਕੁਲ ਥੋੜੀ ਜਗ੍ਹਾ 'ਚ ਐਡਾ ਸਿਆਣਾ ਪਸ਼ੂਆ ਦੇਖੋ ਤੁਸੀਂ ਤੇ ਗੱਡੀ ਮੋੜਤੀ ਇਹਦੇ ਵਾਸਤੇ ਤਾਂ ਯਾਰ ਕਲਾਪਿੰਗ ਜਾਈਦੀ ਐ ਯਾਰ ਇੰਨੀ ਇੰਨੀ ਤਾਂ ਮਿਲਦਾ ਸਮਝ ਬੰਦੇ ਨੂੰ ਵੀ ਨਹੀਂ ਹੁੰਦੀ ਬੰਦਾ ਵੀ ਕਿਤੇ ਨਾ ਕਿਤੇ ਗੱਡੀ ਮੋੜੂਗਾ ਤੇ ਨਾਲ ਲਾ ਦੂਗਾ ਪਰ ਬਲਦ ਨੇ ਦੇਖੋ ਟੱਚ ਨਹੀਂ ਹੋਣ ਦਿੱਤੀ ਤੇ ਲਓ ਜੀ ਤੁਰ ਪਿਆ ਆਪਦੇ ਕੰਮਕਾਰ ਨੂੰ ਤੇ ਚਲੋ ਜੀ ਕਿਉਂਕਿ ਇਨੂੰ ਹਰ ਇੱਕ ਗਲੀ ਰਾਹ ਦਾ ਪਤਾ ਵੀ ਮੈਂ ਢੇਲੀ ਕਿੱਥੇ ਜਾਣਾ ਤੇ ਕਿੱਥੋਂ ਆਉਣਾ। ਤਾਂ ਦੋਸਤੋ ਬੰਦੇ ਵਾਸਤੇ ਬਲਦ ਵਾਸਤੇ ਲਾਇਕ ਤਾਂ ਬਣਦਾ। ਲਓ ਜੀ ਹੁਣ ਕੁਤਰੇ ਪੱਠਿਆਂ ਦਾ ਚਾਰਾ ਭਰ ਲਿਆ ਤੇ ਹੁਣ ਕਿੱਥੇ ਜਾਣਾ ਇਹਨੂੰ ਪਤਾ ਵੀ ਕਿੱਥੇ-ਕਿੱਥੇ ਬਠਲ ਪਾਉਣਾ ਉੱਥੇ ਇਹਨੇ ਰੁਕ ਜਾਣਾ ਤੇ ਬੰਦੇ ਨੇ ਚੱਕ ਕੇ ਬਠਲ ਢੇਰੀ ਕਰ ਦੇਣਾ। ਲਓ ਜੀ ਹੁਣ ਲੱਦਤਾ ਇਹਦੇ ਤੇ ਗੋਆ। ਇਹਨੇ ਹਰ ਰੋਜ਼ ਇਹਨੇ ਕੰਮ ਕਰਨੇ ਨੇ ਦੋਸਤੋ। ਗੋਆ ਵੀ ਇਹਨੇ ਸਟਨਾ ਗਊਸ਼ਾਲਾ ਦਾ। ਠੀਕ ਹੈ ਗਣੀ ਪੱਠੇ ਵੀ ਲਿਆ ਕੇ ਦੇਣੇ ਖਾਲੀ ਬੋਰੀਆਂ ਵੀ ਛੱਡ ਕੇ ਆਉਣੀਆਂ ਤੇ ਦੇਖੋ ਤੁਸੀਂ ਇੰਨਾ ਸਿਆਣਾ ਜਾਨਵਰ ਕਿਤੇ ਨਹੀਂ ਤੁਹਾਨੂੰ ਦਿਖਾਈ ਦੇਵੇਗਾ ਕਿਤੇ ਵੀ ਤਾਂ ਇਹ ਮੈਂ ਕਹਿੰਨਾ ਵੀ ਬੰਦੇ ਨਾਲੋਂ ਵੀ ਸਿਆਣਾ ਜਾਨਵਰ ਆ ਦੋਸਤੋ ਇਹ ਲੋ ਵੀ ਗੱਡੀ ਬੈਕ ਵੀ ਲਾ ਰੱਖਿਆ ਵੇਖੋ ਬੈਕ ਵੀ ਲਾ ਲੈਂਦਾ ਜੀ ਤੁਸੀਂ ਦੇਖ ਸਕਦੇ ਜੀ ਯਾਰ ਕਮਾਲ ਆ ਯਾਰ ਇਹਨਾਂ ਕਮਾਲ ਦੀ ਰੱਬ ਨੇ ਚੀਜ਼ ਬਣਾਈ ਹੈ ਸਿਰਫ ਵੇਖੋ ਹੀ ਹੋਣਾ ਖਾਰਸ਼ਕੋਰ ਚ ਹੁੰਦੀ ਆ ਤੇ ਇੱਥੇ ਹੁਣ ਟੈਲੂਗਾ ਕੰਮ ਕਮ ਕਰਕੇ ਫ੍ਰੀ ਹੋ ਗਿਆ ਹੁਣ ਤੇ ਲੈਂਦਾ ਨਜ਼ਾਰੇ ਕੋਈ ਇਹਨੂੰ ਬੰਦ ਕਿ ਨਹੀਂ ਰੱਖਦਾ ਇਹ ਖੁੱਲਾ ਹੀ ਰਹਿੰਦਾ ਈ ਸਾਰਾ ਦਿਨ ਤੇ ਜਿੰਨਾ ਕ ਖਾਣਾ ਉਹਨਾਂ ਖਾ ਕੇ ਉਹਨਾਂ ਕੰਮ ਵੀ ਕਰਨਾ ਵੀਡੀਓ ਚੰਗੀ ਲਗੀ ਤੇ ਸ਼ੇਅਰ ਕਰੋ